ਵੀ ਆਹ ਦੇਖ ਲਓ, ਘਰ ਦੀ ਮੱਝ ਰੱਖੀ ਹੋਈ ਆ ਬਾਈ ਦੀ, ਕੋਈ ਵਪਾਰ ਦਾ ਕੰਮ।
ਵੀਰੇ, ਜਿਸ ਥਾਂ ਤੇ ਤੂੰ ਇਸ ਥਾਂ ਤੇ ਖੜਾ ਨਾ, ਵੀ ਗਜ਼ਾਂ ਦੇ ਹਜ਼ਾਰਾਂ 'ਚ ਹੀ ਆ ਵੀਰੇ।
ਹਾਂ,
ਕੀ ਰੇਟ ਇੱਥੇ ਗਜ ਦਾ ਆਪਣੇ? ਤੀਹ ਹਜ਼ਾਰ ਇਸ ਟਾਈਮ ਇੱਥੇ ਆ, ਜਿਹੜਾ ਨੇ ਮਿਹਨਤ ਕਰਕੇ ਵੀਰੇ ਨਾਰ ਲਾਇਆ ਥਾਂ ਤੇ ਪਸ਼ੂਆਂ ਦੇ ਵਿੱਚੋਂ ਵੀਰੇ।
ਪਸ਼ੂਆਂ ਦੇ ਵਿੱਚ ਤੇ ਹੋਇਆ।
ਹਾਂ, ਇਹ ਪੋਪਲਾ ਲੱਥਾ ਪਿਆ। ਹੋਰ ਇਹਦੇ ਚ ਇੱਕ ਪੈਸੇ ਦੀ ਵੀ ਦਿੱਕਤ ਨਹੀਂ, ਬਾਈ ਖੜਾ।
ਠੀਕ ਹੈ।
ਲੱਕੀ ਮੈਂ ਇਹਨਾਂ ਨੂੰ ਆਖਿਆ ਵੀ ਨਾਰਮਲ ਪੰਦਰਾਂ ਸੋਲਾਂ ਸੇਰ ਦੁੱਧ ਨਾਰਮਲ ਡੇਅਰੀ ਤੇ ਪਾਉਣਾ, ਫਿਰ ਮੱਝ ਦੇ ਦੁੱਧ ਦਾ ਖੁੱਲ ਕੇ ਰੇਟ ਦੇ ਕੇ ਕੋਈ ਰਾਜੀ।
ਅੱਛਾ, ਇਹ ਹੁਣ ਵੈਸੇ ਨਹੀਂ ਰਾਜੀ।
ਹਾਂ, ਤੇ ਗਾਂ ਦੇ ਦੁੱਧ 'ਚ ਫਿਰ ਲੁੱਟ ਤਾਂ ਭਾਵੇਂ ਯਾਰ ਤੁਸੀਂ ਫੀਮ ਵੇਚ ਲਓ, ਉਹਦੇ 'ਚ ਵੀ ਹੈ ਜੇ ਹਿਸਾਬ ਸਿਰ ਨਾਲ ਆਪ ਮਿਹਨਤ ਕਰਨੀ ਹੈ ਸਾਡੀ।
ਹਾਂ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਵਾਲੀ ਵੀਡੀਓ ਤੁਹਾਡੇ ਵਾਸਤੇ ਇੱਕ ਖਾਸ ਵੀਡੀਓ ਰਹੂਗੀ। ਅੱਜ ਆਪਾਂ ਨਾ ਬਾਈ ਹਰਜੀਤ ਕੋਲੇ ਪਹੁੰਚੇ ਹੋਏ ਆ। ਹਰਜੀਤ ਬਾਈ ਨੇ ਆਹ ਮੱਝ ਦੇਣੀ ਆ। ਹਰਜੀਤ ਬਾਈ ਦਾ ਆਪਾਂ ਡੇਅਰੀ ਫਾਰਮ ਤੁਹਾਨੂੰ ਸਾਰਾ ਹੀ ਦਿਖਾ ਦਿੰਦੇ ਆ ਵੀ ਸ਼ਹਿਰ ਦੇ ਵਿੱਚ ਤੁਸੀਂ ਇਹ ਦੇਖ ਲਓ, ਬਾਈ ਨੇ ਬਹੁਤ ਸੋਹਣੀਆਂ ਗਾਵਾਂ ਮੱਝਾਂ ਰੱਖੀਆਂ ਹੋਈਆਂ ਤੇ ਦੁੱਧ ਦਾ ਕੰਮ ਆ। ਆਪਾਂ ਕਹਿ ਸਕਦੇ ਆ ਵੀ ਭਾਈ ਮੇਨ ਕੰਮ ਆ ਜਿਹੜਾ ਬਾਈ ਦਾ ਹਨਾ, ਖੇਤੀ ਦੇ ਨਾਲ ਨਾਲ ਵੀ ਡੇਅਰੀ ਦਾ ਦੁੱਧ ਪਾਉਣ ਦਾ ਕੰਮ ਆ। ਪਰ ਮੈਂ ਜ਼ਿਆਦਾਤਰ ਦੇਖਿਆ ਜਿੰਨੀਆਂ ਕੁ ਡੇਅਰੀਆਂ ਦੇ ਵਿੱਚ ਆਪਾਂ ਵਿਜ਼ਿਟ ਕਰਦੇ ਹਾਂ ਜਾਂ ਦੇਖਦੇ ਹੁੰਦੇ ਆ ਵੀ ਜਿਹੜੀਆਂ ਮੱਝਾਂ ਗਾਵਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨਾ, ਉੱਥੇ ਡੇਅਰੀਆਂ ਦੇ ਵਿੱਚ ਪਸ਼ੂ ਆ ਜਿਹੜੇ ਲਿੱਸੇ ਹੁੰਦੇ ਆ। ਪਰ ਇੱਥੇ ਬਾਈ ਕੋਲੇ ਆਪਾਂ ਇਹ ਕਹਿ ਸਕਦੇ ਹਾਂ ਵੀ ਲਿੱਸੇ ਵੀ ਹੈ ਨਹੀਂ ਤੇ ਬਰੀਡ ਵੀ ਜਿਹੜੀ ਹੈਗੀ ਨਾ ਬਹੁਤ ਜ਼ਿਆਦਾ ਚੰਗੇ ਬਰੀਡ ਦੇ ਪਸ਼ੂ ਰੱਖੇ ਹੋਏ ਆ ਬਾਈ ਕੋਲੇ। ਟੋਟਲ ਕਿੰਨੇ ਕੁ ਪਸ਼ੂ ਆ ਤੁਸੀਂ ਨਿਗਾਹ ਮਾਰੋ, ਨਾਲੇ ਆਪਾਂ ਬਾਈ ਤੋਂ ਪੁੱਛ ਆ ਪੁੱਛ ਲਾਂਗੇ। ਤੇ ਇਧਰਲੇ ਪਾਸੇ ਤੁਸੀਂ ਦੇਖੋ, ਜਿੱਧਰ ਦੇਖੋਗੇ ਨਿਗਾਹ ਮਾਰੋਗੇ ਗਾਵਾਂ ਮੱਝਾਂ ਹੀ ਤੁਹਾਨੂੰ ਦਿਖਾਈ ਦੇਣਗੀਆਂ। ਕਿੰਨੇ ਕੁ ਸਾਲ ਹੋ ਗਏ ਬਾਈ ਨੂੰ ਹਨਾ ਕੰਮ ਕਰਦੇ ਨੂੰ। ਤੇ ਇੱਧਰ ਮੈਨੂੰ ਐਂ ਲੱਗਦਾ ਇੱਕ ਝੋਟੀ ਆ ਖੜੀ ਆ ਤੇ ਇਧਰਲੇ ਪਾਸੇ ਵੀ ਆ ਗਈਆਂ ਗਾਵਾਂ ਹਨਾ, ਸਾਹੀਵਾਲ ਐਚ ਐਫ ਨਸਲ ਤੇ ਆ ਆ ਗਈ ਇੱਕ ਜਰਸੀ ਨਸਲ ਦੀ। ਤੇ ਲੈ ਹੁਣ ਮੈਂ ਘੋਲ ਨਾ ਕਰਾਂ, ਇੱਕ ਵਾਰੀ ਆਪਾਂ ਪੂਰੀ ਫਾਰਮ ਦੀ ਨਿਗਾਹ ਮਰਵਾ ਦਈਏ ਤੁਹਾਨੂੰ। ਬਠਿੰਡੇ ਸ਼ਹਿਰ ਦੇ ਵਿੱਚ ਬਾਈ ਨੇ ਇਹ ਆਪਦਾ ਕੰਮ ਸੈੱਟ ਕੀਤਾ ਹੋਇਆ। ਬਾਕੀ ਆਜੋ ਆਪਾਂ ਬਾਈ ਤੋਂ ਲੈਂਦੇ ਹਾਂ ਜਾਣਕਾਰੀ, ਉਸ ਮੱਝ ਦੀ ਜਾਣਕਾਰੀ ਰਹੂਗੀ, ਚੰਗੇ ਦੁੱਧ ਵਾਲੀ ਮੱਝ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਰਮਨ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਤੇ।
ਤੇ ਹੋਰ ਬਾਈ ਠੀਕ ਠਾਕ ਹੋ? ਧੰਨਵਾਦ ਤੁਹਾਡਾ ਵੀ ਜਿਹੜਾ ਮੌਕਾ ਦਿੱਤਾ ਹਨਾ ਪਸ਼ੂ ਦਿਖਾਉਣ ਦਾ।
ਹਾਂਜੀ ਹਾਂਜੀ ਹਾਂਜੀ
ਹਰਜੀਤ ਬਾਈ, ਜਿਹੜਾ ਆਪਣਾ ਬਠਿੰਡੇ ਸ਼ਹਿਰ ਦੇ ਵਿੱਚ ਡੇਅਰੀ ਫਾਰਮ ਆਪਣਾ, ਇਹ ਕਿਹੜੇ ਰੋਡ ਜੇ ਤੇ ਰਹਿ ਜਾਂਦਾ?
ਹਾਂਜੀ ਬਾਈ, ਇਹ ਵੀਰੇ ਮੁਕਤਸਰ ਨੂੰ ਮਲੋਟ ਤੋਂ ਬਾਦਲ ਰੋਡ ਤੋਂ ਨਾ ਮੇਨ ਬਾਈਪਾਸ ਜਾਂਦਾ ਮੁਕਤਸਰ ਰੋਡ ਤੇ, ਉਦੋਂ ਐਂਟਰ ਕਰਦੇ ਨਾ ਬਠਿੰਡੇ ਮੇਨ ਬਾਈਪਾਸ ਤੋਂ ਬਸ ਕਿਲੋਮੀਟਰ ਬਠਿੰਡੇ ਸ਼ਹਿਰ ਬੰਨੀ ਨੂੰ ਵੜ ਕੇ ਮੇਨ ਰੋਡ ਤੇ।
ਹਾਂ ਹਾਂ ਹਾਂ, ਬਠਿੰਡੇ ਸ਼ਹਿਰ ਠੀਕ ਆ।
ਹਾਂ, ਮੇਨ ਦਿਆਨੰਦ ਚੌਂਕ ਦੇ ਕੋਲੇ ਆ।
ਹਰਜੀਤ, ਦਿਆਨੰਦ ਚੌਂਕ ਦੇ ਕੋਲੇ।
ਹਾਂ
ਅੱਛਾ ਹਰਜੀਤ, ਕਿੰਨੇ ਕੁ ਸਾਲ ਹੋ ਗਏ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਹਾਂਜੀ ਬਾਈ, ਸੰਨ ਦੋ ਹਜ਼ਾਰ ਦੋ ਲਗਭਗ।
ਦੋ, ਠੀਕ ਆ, ਦੋ ਤਿੰਨ ਦੇ,
ਹਾਂਜੀ, ਦੋ ਹਜ਼ਾਰ ਦੋ ਤਿੰਨ ਦੇ ਲਗਭਗ। ਹਾਂ, ਉਹ ਤਾਂ ਵੈਸੇ ਤਾਂ ਰੱਖਦੇ ਸੀ ਬਈ ਪੰਜ ਚਾਰ ਪਸ਼ੂ ਪਹਿਲਾਂ ਵੀ, ਹੌਲੀ ਹੌਲੀ ਵਧਾ ਲਏ ਸੀ ਪਸ਼ੂ।
ਠੀਕ ਹੈ, ਵਧਾ ਲਿਆ ਸੀ,
ਹਾਂ, ਪਿਛਲੇ ਸਾਲ ਵੱਧ ਗਏ ਸੀ ਪਸ਼ੂ, ਦਸ ਗਿਆਰਾਂ ਪਸ਼ੂ ਸੇਲ ਕੀਤੇ ਵਿੱਚੋਂ।
ਠੀਕ
ਪਾਲ ਲੈਂਦੇ ਨਾਲ ਬਈ ਕੱਟੀਆਂ ਜਿਵੇਂ ਵੱਛੀਆਂ ਪਾਲ ਕੇ ਵਿੱਚੋਂ ਕੁਛ ਪਸ਼ੂ ਸੇਲ ਕਰ ਲੈਂਦੇ।
ਠੀਕ ਹੈ, ਠੀਕ ਹੈ, ਵਧੀਆ, ਮਤਲਬ ਟਾਈਮ ਟਾਈਮ ਚੱਲੀ ਜਾਂਦਾ।
ਹਾਂਜੀ, ਬਹੁਤ ਵਧੀਆ।
ਦੁੱਧ ਦਾ ਮੈਨੂੰ ਐਂ ਦੱਸ ਵੀ ਕੀ ਰੇਟ ਮਿਲੀ ਜਾਂਦਾ?
ਦੁੱਧ ਦਾ ਬਈ ਤਕਰੀਬਨ ਤਾਂ ਆਪਾਂ ਮੰਨ ਲਓ ਡੈਰੀ ਤੇ ਪਾਉਣੇ ਆ ਉੱਕਾ ਪੁੱਕਾ ਹੀ।
ਠੀਕ ਹੈ, ਠੀਕ ਹੈ,
ਇਸ ਟਾਈਮ ਨੌ ਰੁਪਏ ਸੱਤਰ ਪੈਸੇ ਰੇਟ ਹੈ, ਪੰਤਾਲੀ ਤੋਂ ਪੰਜਾਹ ਰੁਪਏ ਮੰਨ ਲਓ ਗਾਂ ਦਾ ਲੱਗ ਜਾਂਦਾ।
ਠੀਕ ਹੈ, ਠੀਕ ਹੈ।
ਤੇ ਜੇ ਮਿਕਸ ਪਾਉਣਾ ਸੱਠ ਤੋਂ ਪੈਂਹਠ, ਕੱਲੀ ਮੱਝ ਦਾ ਸੱਤਰ ਪਝੱਤਰ, ਪੈਂਹਠ ਦੇ ਹਿਸਾਬ ਨਾਲ ਲੱਗਦਾ। ਤੇ ਜੇ ਘਰਾਂ 'ਚ ਪਾਉਣਾ ਬਈ ਉਹ ਵੀ ਠੀਕ ਹੈ, ਉਹ ਜਿਵੇਂ ਮੱਝ ਦਾ ਪਝੱਤਰ ਅੱਸੀ ਰੁਪਏ ਲੱਗ ਜਾਂਦਾ, ਗਾਂ ਦਾ ਪੰਜਾਹ ਪਚਵੰਜਾ।
ਫੈਂਟ ਦੇ ਹਿਸਾਬ ਨਾਲ। ਠੀਕ ਹੈ, ਠੀਕ ਹੈ।
ਹਾਂ, ਉਹ ਫਿਰ ਪਾਉਣ ਜਾਣਾ ਪੈਂਦਾ ਬਈ ਨਾਲ ਆਪਣਾ ਖੇਤੀ, ਹਾਂ ਖੇਤੀ ਦਾ ਕੰਮ ਨਾਲ ਉਹਦਾ ਕਰਕੇ।
ਹਾਂ ਚਲੋ, ਸਿਰਦਰਦੀ ਹੈ। ਠੀਕ ਹੈ, ਠੀਕ। ਹਰਜੀਤ, ਜਿਵੇਂ ਆਪਾਂ ਮੰਨ ਕੇ ਚੱਲੀਏ ਹੋਰ ਗੱਲਾਂ ਬਾਤਾਂ ਵੀ ਕਰਾਂਗੇ, ਪਹਿਲਾਂ ਤੇਰੀ ਆ ਮੱਝ ਆ ਗਈ ਜਿਹੜੀ, ਇਹ ਮੱਝ ਦਾ ਸੂਆ ਦੱਸ ਬਾਈ।
ਹਾਂਜੀ ਵੀਰੇ, ਇਹ ਜੈਨੂਅਨ ਤਾਂ ਚੌਥਾ ਸੂਆ।
ਠੀਕ ਹੈ,
ਹਾਂ, ਮੱਝ ਦਾ ਜਿਹੜਾ ਸੂਆ ਸੂਣਾ, ਇਹ ਮੰਨ ਲਓ ਆਪਾਂ ਪਹਿਲੇ ਸੂਏ ਲਈ ਸੀਗੀ।
ਠੀਕ ਹੈ, ਤੀ ਠੀਕ ਹੈ,
ਹੁਣ ਥੋੜਾ ਜਿਹਾ ਕੀ ਆ, ਪਸ਼ੂ ਜਿਵੇਂ ਝੋਟੀਆਂ ਸੂਣ ਵਾਲੀਆਂ ਹੁੰਦੀਆਂ, ਵਹਿੜਾਂ ਸੂਣ ਵਾਲੇ, ਉਦੋਂ ਫਿਰ ਇੱਕ ਦੋ ਪਸ਼ੂ ਵਿੱਚੋਂ ਵੇਚ ਲੈਂਦੇ ਆ, ਤਾਂ ਕਰਕੇ ਆਪਾਂ ਇਹ ਸੇਲ ਕਰਨੀ ਆ।
ਠੀਕ ਹੈ, ਠੀਕ ਹੈ,
ਬਹੁਤ ਵਧੀਆ ਚੰਗੀ ਮੱਝ ਆ, ਦੁੱਧ ਤੇ ਲਾਈ ਹੋਈ ਮੱਝ ਸੀਗੀ।
ਠੀਕ ਹੈ।
ਹਾਂ, ਸੀਲ ਮੱਝ ਆ ਵਧੀਆ ਬਹੁਤ।
ਅੱਛਾ, ਕਿੰਨੇ ਦਿਨ ਬਾਕੀ ਇਹਦੇ?
ਇਹਦੇ ਬਾਈ ਲਗਭਗ ਇੱਕ ਹਫ਼ਤਾ ਤਰੀਕ ਦੇ ਹਿਸਾਬ ਨਾਲ।
ਇੱਕ ਹਫ਼ਤਾ ਤਰੀਕ ਦੇ।
ਹਾਂ
ਅੱਛਾ, ਤੀਜੇ ਸੂਏ ਦੁੱਧ ਕਿੰਨਾ ਪਾਇਆ ਜਿਹੜਾ ਤੂੰ ਚੋਇਆ ਨਾਰਮਲ ਦਾ ਵੀ ਮਤਲਬ?
ਬਾਈ, ਅਸੀਂ ਮੰਨ ਲਓ ਨਾਰਮਲ ਫੀਡ ਤੇ ਚੋਣੇ ਆ। ਤੁਸੀਂ ਐਂ ਦੇਖ ਲਓ, ਇੰਨੇ ਪਸ਼ੂਆਂ ਦੇ ਵਿੱਚ ਔਸਤ ਚੰਗੀ ਵਧੀਆ ਅਸੀਂ ਪੰਦਰਾਂ ਕਿਲੋ ਤੋਂ ਪਲੱਸ ਵਧੀਆ ਐਵਰੇਜ ਕੱਢਦੀ ਹੈ ਮੱਝ।
ਠੀਕ ਹੈ ਗੱਲ, ਵੈਰੀ ਗੁੱਡ।
ਹਾਂ, ਨਾਰਮਲ। ਅਗਾੜੀ ਵੀ ਚੰਗੀ ਹੈ, ਜਿਵੇਂ ਮੰਨ ਲਓ ਪਛਾੜੀ ਤਕਰੀਬਨ ਅਗਾੜੀ ਘੱਟ ਹੁੰਦੀ ਹੈ ਮੱਝਾਂ ਦੀ, ਇਹਦੀ ਅਗਾੜੀ ਪਛਾੜੀ ਬਰੋਬਰ ਰਹਿੰਦੀ ਹੈ।
ਹਾਂ, ਬਰੋਬਰ ਦੀ ਹੈ।
ਹਾਂ, ਕੀ ਕਹਿਣਾ, ਕੋਈ ਪਾਈ ਅੱਧਾ ਕਿਲੋ ਦਾ ਫਰਕ ਰਹਿ ਜੇ
ਜੇ ਮੰਨ ਕੇ ਚੱਲ ਗਏ ਹੁਣ ਕਿਸੇ ਕੋਲੇ ਦੋ ਚਾਰ ਮੱਝਾਂ ਰੱਖਦਾ ਜਿਹੜਾ ਚੰਗੀ ਸੇਵਾ ਕਰ ਲਈ ਵੀ ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ, ਹਨਾ?
ਬਾਈ ਦੇ ਦੂ ਆਰਾਮ ਨਾਲ। ਬਹੁਤ ਸੋਹਣੀ ਝੋਟੀ ਹੈ।
ਠੀਕ ਆ। ਇਹਦੇ ਟੀਕਾ ਕਿਹੜਾ ਲੱਗਿਆ?
ਇਹਦੇ ਬਾਈ ਸਿਕੰਦਰ ਦਾ ਐਲ ਡੀ ਐਫ ਦਾ, ਸਾਰਿਆਂ ਦੇ ਐਲ ਡੀ ਐਫ ਦਾ ਹੀ ਲੱਗਿਆ ਆਪਣੇ।
ਐਲ ਡੀ ਐਫ। ਅੱਛਾ,
ਹਾਂ, ਤਕਰੀਬਨ ਹੀ ਅਸ਼ੋਕ ਦਾ, ਕੋਹੀਨੂਰ ਦਾ, ਟਕੈਤ ਦਾ, ਤੇ ਪਹਿਲਾਂ ਵੀ ਤਕਰੀਬਨ ਲਗਭਗ ਐਲ ਡੀ ਐਫ ਦੀਆਂ ਕੱਟੀਆਂ ਹੀ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਤੂੰ ਫੈਨ ਆ ਗਿਆ, ਹਨਾ?
ਹਾਂ ਹਾਂ ਹਾਂ, ਉਹਨਾਂ ਦੇ ਸੀਮਨ ਸਾਰਾ।
ਅੱਛਾ, ਠੀਕ ਆ। ਲੈ ਹੁਣ ਐਂ ਕਰ, ਤੇਰੀ ਮੱਝ ਸਾਨੂੰ ਤੋਰ ਕੇ ਦਿਖਾ ਤੇ ਬਾਕੀ ਦੀਆਂ ਗੱਲਾਂ ਆਪਾਂ ਫੇਰ ਵੀ ਕਰਾਂਗੇ। ਬਾਕੀ ਤੁਸੀਂ ਇਹ ਦੇਖ ਲਓ, ਆਪਾਂ ਨਾ ਇਹ ਮੱਝ ਦਾ ਖੜੀ ਦਾ ਲੇਵਾ ਚੈੱਕ ਕਰਵਾ ਦਿੰਦੇ ਆ ਤੁਹਾਨੂੰ। ਇਹ ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆ, ਬਾਕੀ ਤੁਹਾਡੀ ਨਿਗਾਹ ਨੇ ਕੰਮ ਕਰਨਾ। ਦੇਖੋ ਆਰਡਰ ਦੀ ਕੁਆਲਿਟੀ ਹੈ ਨਾ ਜਿਹੜੀ, ਉਹ ਸਾਫ ਸੁਥਰੇ ਆਰਡਰ ਦੀ ਕੁਆਲਿਟੀ ਤੁਹਾਨੂੰ ਨਿਗਾਹ ਦੇ ਵਿੱਚ ਆਉਂਦੀ ਹੋਊਗੀ, ਨਜ਼ਰ ਆਉਂਦੀ ਹੋਊ। ਬਾਕੀ ਯਾਰ ਸਮੀ ਪਲੀ ਆ ਮੱਝ, ਹਨਾ? ਇਹ ਐ ਹੈ ਨਹੀਂ ਕੋਈ ਵੀ ਇਹ ਲੰਮੀ ਤੋਰ ਕੇ ਦਿਖਾ ਦੇ ਸੱਜਣਾ। ਲੈ ਵੀ ਮੱਝ ਦਾ ਵਜਨ ਵਜੂਦ ਜਿਹੜਾ ਹੈਗਾ ਨਾ, ਚੰਗੇ ਵਜਨ ਵਾਲੀ ਮੱਝ ਕਹਿ ਸਕਦੇ ਆਪਾਂ। ਇਹ ਧੁੱਪੇ ਜੇ ਲੈ ਚੱਲ। ਲੈ ਵੀ ਹੁਣ ਤੁਸੀਂ ਦੇਖੋ ਲੇਵਾ ਜਿਹੜਾ ਚੌਂਕਦਾ ਤੁਹਾਨੂੰ ਦਿਖਾਈ ਦਿੰਦਾ ਹੋਊਗਾ। ਬਹੁਤ ਸੋਹਣੇ ਆਰਡਰ ਕੁਆਲਿਟੀ ਵਾਲੀ ਮੱਝ ਆ, ਸਮੀ ਪਲੀ ਆ ਤੇ ਥਣ ਦੀ ਜਿਹੜੀ ਹੈਗੀ ਆ ਨਾ ਸਾਈਜ਼ ਸੂਜ ਉਹ ਵੀ ਚੰਗਾ।
ਆ ਜਾ
ਲੈ ਆਹ ਦੇਖ ਲਓ ਹੁਣ, ਲਿਆ ਸੋਹਣਿਆ ਇੱਧਰ ਲਿਆ ਹਰਜੀਤ, ਇੱਧਰ ਮੋੜ ਲਾ ਬਾਈ ਹਰਜੀਤ।
ਖੜ, ਆ ਜਾ ਪੁੱਤ।
ਅੱਛਾ, ਮੰਨ ਕੇ ਚੱਲ ਵੀ ਇਸ ਮੱਝ ਦਾ ਆਪਾਂ ਰੇਟ ਕੀ ਕੀਤਾ ਹੈਗਾ ਦਰਸ਼ਕਾਂ ਨੂੰ ਜਿਹੜਾ ਲੈਣ ਦੇਣ ਜੇ ਵਾਲਾ?
ਰੇਟ ਬਾਈ ਜੇ ਰਮਨ ਫੋਨ ਤੇ ਕਰ ਲਈਏ, ਠੀਕ ਨਹੀਂ?
ਮੈਂ ਤਾਂ ਕਹਿਣਾ ਮੈਨੂੰ ਦੇਖ ਜਿਹੜਾ ਵੀਡੀਓ ਬਣਾਉਂਦਾ ਹੁੰਦਾ ਹਨਾ, ਉਹਨਾਂ ਨੂੰ ਤਾਂ ਐ ਹੁੰਦਾ ਹੈਗਾ ਵੀ ਰੇਟ ਫੋਨ ਤੇ ਕਰ ਲੈਣ ਯਾਰ, ਉਹੀ ਚਾਰ ਫੋਨ ਵੱਧ ਆਉਣਗੇ।
ਹਾਂਜੀ ਹਾਂਜੀ ਬਾਈ। ਨਹੀਂ, ਹਾਂ, ਇਹ ਵੀ ਤੁਹਾਡੀ ਨਾਲੇ ਵੀਰੇ ਆਪਣਾ ਕੋਈ ਵਪਾਰੀਆਂ ਵਾਲਾ ਦੇਖੋ ਕੰਮ ਨਹੀਂ, ਆਪਾਂ ਤਾਂ ਤੁਹਾਡੇ ਸਾਹਮਣੇ ਆਪਦੇ ਪਸ਼ੂਆਂ ਚੋਂ ਪਸ਼ੂ ਵੇਚਣਾ ਹੁੰਦਾ, ਜਿਹੜਾ ਆਪਣੇ ਹਨਾ ਮਨ ਦੀ ਇੱਛਾ ਦੇ ਤੁਸੀਂ।
ਮੈਂ ਤੈਨੂੰ ਮੈਂ ਤੈਨੂੰ ਐਂ ਕਹਿਣਾ ਨਾ ਵੀ ਸਾਨੂੰ ਤਾਂ ਦੇਖ, ਸਾਨੂੰ ਤਾਂ ਐਂ ਆਖੂਗੇ ਹਾਂ ਯਾਰ ਬੜੇ ਫੋਨ ਆਏ, ਪਰ ਮੈਂ ਤੈਨੂੰ ਐਂ ਵੀ ਤੂੰ ਤੰਗ ਨਾ ਹੋਵੇ, ਕੰਮਕਾਰ ਵਾਲਾ ਬੰਦਾ ਤੂੰ, ਠੀਕ ਹੈ?
ਹਾਂ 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 ਆ ਜਾਓ, ਆ ਜਾਓ।
ਸੋਚ ਲਾ, ਕੋਈ ਗੱਲ ਨਹੀਂ, ਚੱਲ ਮੱਝ ਬੰਨ ਕੇ ਰਾ। ਮੈਂ ਇੱਕ ਵਾਰੀ ਤੇਰੀ ਮੱਝ ਜਾਂਦੀ ਹੋਈ ਦਿਖਾ ਦੇਣਾ।
ਉੱਥੇ ਇੱਥੇ ਬੰਨ ਲਗੇ ਕਿ ਉਧਰ ਹੀ ਲੈ ਜਾਈਏ?
ਨਹੀਂ, ਲੈ ਚੱਲ, ਲੈ ਚੱਲ, ਲੈ ਵੀ ਆਹ ਦੇਖ ਲਓ, ਘਰ ਦੀ ਮੱਝ ਰੱਖੀ ਹੋਈ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਤੇ ਸਮੀ ਪਲੀ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ ਗਈ। ਮੈਂ ਮਨ ਬਣਵਾਦਾ ਇਹਦਾ ਕਹਿ ਕੇ ਵੀ ਭਾਈ ਕੋਈ ਗੱਲ ਨਹੀਂ, ਉਹੋ ਜਿਹੇ ਹਿਸਾਬ ਨਾਲ ਰੇਟ ਕਰ ਲਾ। ਅੱਛਾ ਹਰਜੀਤ, ਰੇਟ ਦੱਸ ਹੁਣ ਮੈਨੂੰ।
ਰੇਟ ਨਾ ਵੀਰੇ ਰਮਨ, ਮੰਨ ਲਓ ਵੀ ਮੁੱਲ ਤਾਂ ਦੇਖੋ ਇੱਕ ਪੈਂਹਠ, ਇੱਕ ਪੈਂਹਠ ਤੇ ਇੱਕ ਸੱਠ ਦੀ ਆਪਾਂ ਮੱਝ ਦੇ ਦਿਆਂਗੇ।
ਇੱਕ ਅੱਛਾ
ਮੱਝ ਬਹੁਤ ਜ਼ਿਆਦਾ ਚੰਗੀ ਆ।
ਬਸ ਹੁਣ ਤੇ ਠੀਕ ਹੈ,
ਦੇਖੋ ਬਾਕੀ ਅਗਲੇ ਦਾ, ਅਗਲੇ ਨੇ ਦੇਖ ਕੇ ਲੈਣੀ, ਅਗਲੇ ਦੇ ਕਰਮਾਂ ਦੀ ਸੇਵਾ ਦੀ ਆ।
ਠੀਕ ਹੈ,
ਸਾਡੇ ਮੁਤਾਬਕ ਮੱਝ ਬਹੁਤ ਚੰਗੀ।
ਚਲੋ ਸਹੀ ਗੱਲ ਹੈ।
ਹਾਂ
ਨਹੀਂ ਹਜੇ ਦਿਨ ਵੀ ਪਏ ਆ।
ਹਾਂ, ਦਿਨ ਭਾਈ ਬਹੁਤ ਵਧੀਆ ਲੇਵਾ ਖੋਲਦੀ ਮੱਝ ਯਾਰ।
ਹਾਂ ਨਹੀਂ ਲੇਵਾ ਹੁਣ ਵੀ ਪੂਰਾ
ਮੰਨ ਲਓ ਵੀ ਅਗਾੜੀ ਪਛਾੜੀ ਆਏ ਨਹੀਂਗਾ ਵੀ ਕੋਈ ਚੀਜ਼ 'ਚ ਫਰਕ ਰਹਿ ਜੂਗਾ, ਸਾਰਾ ਇਹਨੇ ਮੰਨ ਲਓ ਇੱਕੋ ਜਿਹਾ ਲੇਵਾ ਕਰਕੇ ਸੂਣਾ ਮੱਝ ਨੇ।
ਨਹੀਂ, ਸਹੀ ਗੱਲ ਹੈ। ਨਹੀਂ ਵੈਰੀ ਗੁੱਡ।
ਹਾਂ ਹਾਂ, ਤੇ ਫੋਨ ਉਹੀ ਵੀਰ ਕਰਨਾ ਵੀ ਜਿਨ੍ਹਾਂ ਨੇ ਕੋਈ ਨੇੜੇ ਦੀ ਗੱਲ ਹੁੰਦੀ ਆ, ਕਿਉਂਕਿ ਐ ਵੇਖੋ ਵੀਰੇ ਸਹੁੰ ਤਾਂ ਪਾਈ ਨਹੀਂ ਹੁੰਦੀ, ਕੁਛ ਹੋ ਜਾਂਦਾ ਹਨਾ ਬੰਦੇ ਨਾਲ, ਬੰਦੇ ਦੇ ਹਿਸਾਬ ਨਾਲ ਸੈਟਿੰਗ।
ਚਲੋ ਰੇਟ ਨਾਲ ਤੇਰਾ ਕੰਮ ਨਿਬੜ ਕਿ ਨਹੀਂ, ਪਸੰਦ ਆਉਂਦੀ ਹੈ। ਹੂੰ ਹੂੰ ਠੀਕ ਹੈ ਗੱਲ। ਤੇ ਅੱਛਾ ਜਿਵੇਂ ਮੰਨ ਕੇ ਚੱਲ ਗਏ ਵੀ ਹੋਰ ਜਿਹੜਾ ਤੂੰ ਮਤਲਬ ਬਰੀਡਿੰਗ ਤੇ ਕੰਮ ਹੀ ਮੰਨਦਾ ਮੈਂ ਤੇਰਾ।
ਹਾਂ, ਤਾਂ ਮੱਝਾਂ ਦਾ ਤਾਂ ਬਾਈ ਤੁਹਾਨੂੰ ਮੈਂ ਦੱਸਦਾ ਬਹੁਤ ਵਧੀਆ ਕਰਿਆ ਸੀ।
ਹੂੰ
ਹੁਣ ਅਸੀਂ ਮੰਨ ਲਓ ਪਿਛਲੇ ਸਾਲ ਦੇ ਲਗਭਗ ਮੱਝਾਂ ਮੱਝਾਂ ਦੇ ਅੱਠ ਸੱਤ ਨਾਗ ਵੇਚਤੇ ਸੀ ਚੰਗੇ ਵਧੀਆ।
ਅੱਛਾ
ਇੱਕ ਝੋਟੀ ਵੇਚੀ ਸੀ ਕੋਹੀਨੂਰ ਦੀ, ਵਧੀਆ ਚੰਗੇ ਰੁਪਈਏ ਦੇ ਗਈ ਸੀ।
ਹੂੰ ਅੱਛਾ
ਤੇ ਮੰਨ ਲਓ ਵੀ ਨਾਲ ਕਰੀ ਵੀ ਜਾਂਦੇ ਆ ਥੋੜਾ ਜਿਹਾ ਗਾਈਆਂ ਵਾਲੇ ਪਾਸੇ ਕਰਕੇ ਰਾਜੀ ਆ। ਤੁਹਾਨੂੰ ਸਹੀ ਗੱਲ ਦੱਸੀ, ਥੋੜਾ ਨਾ ਲੇਬਰ ਦੀ ਸਮੱਸਿਆ ਇਹਦੇ ਵਿੱਚ ਜ਼ਿਆਦਾ ਹੁੰਦੀ।
ਠੀਕ ਹੈ ਗੱਲ।
ਜਿਵੇਂ ਮੰਨ ਲਓ ਹੁਣ ਅਸੀਂ ਵਿੱਚ ਮੱਝਾਂ ਵਿੱਚ ਗਾਈਆਂ, ਜੇ ਤਾਂ ਹੁਣ ਆਪਾਂ ਘਰਾਂ 'ਚ ਦੁੱਧ ਪਾਉਣਾ ਫਿਰ ਤਾਂ ਬੈਨੀਫਿਟ ਹੈਗਾ, ਜੇ ਆਪਾਂ ਡੇਅਰੀ ਤੇ ਪਾਉਣਾ ਫਿਰ ਮੱਝ ਦੇ ਦੁੱਧ ਦਾ ਖੁੱਲ੍ਹ ਕੇ ਰੇਟ ਦੇ ਕੇ ਕੋਈ ਰਾਜੀ ਨਹੀਂ।
ਹੂੰ ਨਹੀਂ ਰਾਜੀ,
ਹਾਂ, ਤੇ ਗਾਂ ਦੇ ਦੁੱਧ 'ਚ ਫਿਰ ਰੇਟ ਡਾਊਨ ਜਾਂਦਾ।
ਠੀਕ ਹੈ ਗੱਲ।
ਹਾਂ, ਤੇ ਇੱਕ ਜਿਵੇਂ ਹੁਣ ਗਾਂ ਮਸ਼ੀਨ ਲਾ ਕੇ ਚੋ ਲੈਂਦੇ ਆਪਾਂ, ਘਰੇ ਬੁੜੀਆਂ ਵੀ ਚੋ ਲੈਂਦੀਆਂ, ਇਹਨਾਂ ਦਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਬੰਦਾ ਇੱਕ ਸਪੈਸ਼ਲ ਚਾਹੀਦਾ ਮੱਝਾਂ ਖਾਤਰ।
ਹਾਂ ਹੂੰ ਚਾਹੀਦਾ, ਸਹੀ ਗੱਲ ਹੈ ਤੇਰੀ।
ਹਾਂ, ਥੋੜੀ ਜਿਹੀ ਇਹ ਜ਼ਿਆਦਾ ਸਮੱਸਿਆ।
ਲੱਖ ਰੁਪਏ ਵੀ ਗਾਵਾਂ ਵਧਾ ਲੇਗਾ ਵੀ ਡੈਰੀ ਤੇ ਦੁੱਧ ਪਾ ਦੇਗਾ।
ਹਾਂ, ਗਾਈਆਂ, ਹਾਂ ਚੰਗੀਆਂ ਗਾਈਆਂ ਬਰੀਡ ਦੀਆਂ ਬਸ ਅੱਠ ਦਸ ਗਾਈਆਂ ਰੱਖਾਂਗੇ ਬਈ, ਬਾਹਲੀਆਂ ਨਹੀਂ, ਬਸ ਉਹਨਾਂ ਚੋਂ ਆਪਦਾ।
ਠੀਕ ਹੈ ਬਾਲੀ।
ਜਿਵੇਂ ਪਹਿਲਾਂ ਅਸੀਂ ਵਧੀਆ ਪਸ਼ੂ, ਹੁਣ ਵੱਛੀਆਂ ਜਰਸੀ ਵੱਛੀ ਜਿਵੇਂ ਮੰਨ ਲਓ ਐਚ ਐਫ ਵੱਛੀਆਂ ਵਧੀਆ ਸੋਹਣੀਆਂ।
ਇਹ ਦੇਖ ਇਸੇ ਇਸੇ ਮਤਲਬ ਜੀ ਏਡੇ ਵੱਡੇ ਸ਼ਹਿਰ ਦੇ ਵਿੱਚ ਇਸੇ ਪਸ਼ੂਆਂ ਦੇ ਉੱਤੋਂ ਤੁਸੀਂ ਮਕਾਨ ਵਗੈਰਾ ਸਾਰਾ।
ਹਾਂ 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 ਬਈ ਬਹੁਤ ਵਧੀਆ। ਐਵੇਂ ਕਹਿ ਦਈਏ ਦੇਖੋ ਲੁੱਟ ਤਾਂ ਭਾਵੇਂ ਯਾਰ ਤੁਸੀਂ ਫੀਮ ਵੇਚ ਲਓ, ਉਹਦੇ ਚੋਂ ਵੀ ਹੈ ਨਹੀਂ।
ਹਾਂ
ਜੇ ਹਿਸਾਬ ਸਿਰ ਨਾਲ ਆਪ ਮਿਹਨਤ ਕਰਨੀ ਹੈ ਸਾਡੀਆਂ ਬੁੜੀਆਂ ਨਾਲ ਲੱਗ ਕੇ, ਅਸੀਂ ਕੋਈ ਬੰਦਾ ਨਹੀਂ, ਤੁਸੀਂ ਦੇਖਿਆ ਹੀ ਆ।
ਹੂੰ
ਪੰਦਰਾਂ ਕਿੱਲੇ ਖੇਤੀ ਕਰਦੇ ਆ ਤੇ ਸਾਇਲੇਜ ਵੀ ਪਾਉਣੇ ਆ, ਪਸ਼ੂ ਵੀ ਸਾਂਭਦੇ ਆ, ਕੋਈ ਤਕਰੀਬਨ ਅਸੀਂ ਦਿਹਾੜੀਆਂ ਵੀ ਨਹੀਂ ਪਾਉਂਦੇ।
ਹੂੰ ਹੂੰ ਠੀਕ ਹੈ ਗੱਲ।
ਹਾਂ, ਸਾਡੀਆਂ ਬੁੜੀਆਂ ਮਦਦ ਕਰਦੀਆਂ, ਉਹਨਾਂ ਦੇ ਕਾਰਨ ਹੀ ਮੱਝਾਂ ਸਾਡੀਆਂ ਮੰਨ ਲਓ ਦੁੱਧ ਤੇ ਲੱਗੀਆਂ ਹੋਈਆਂ ਮੱਝਾਂ। ਇਹ ਕੋਈ ਆਏ ਨਹੀਂ, ਕੋਈ ਬੰਦਾ ਸਾਬਤ ਨਹੀਂ ਕਰ ਸਕਦਾ ਵੀ ਆਪਾਂ ਲੈ ਦੇ ਦਾ ਵਪਾਰ ਦਾ ਕੰਮ ਕਰਦੇ ਆ, ਤਾਂ ਕਰਕੇ ਹੀ ਵੇਚ ਰਹੇ ਆ ਵੀ ਚਲੋ ਇਹ ਮਸ਼ੀਨ ਤੇ ਚੋ ਲੈਂਦੀਆਂ ਸੌਖਾ, ਥੋੜਾ ਚਵਾਈ ਦਾ ਡਿੱਕਾ ਆ ਜਾਂਦਾ, ਖੋਲਾ ਬੰਨੀ ਦਾ, ਗਾਈਆਂ ਖੁੱਲੀਆਂ ਰੱਖ ਲਾਂਗੇ, ਸਮੱਸਿਆ ਨਹੀਂ ਇਹਨਾਂ ਦੀ, ਫਿਰ ਖੋਲਾ ਬੰਨੀ ਦੀ ਸਮੱਸਿਆ ਨਾਲ ਹੋਈ।
ਹੂੰ ਹੂੰ ਸਹੀ ਗੱਲ, ਸਹੀ ਗੱਲ ਹੈ।
ਹਾਂ, ਇਹ ਇਹ ਦਿੱਕਤ ਕਰਕੇ ਸੇਲ ਕਰ ਰਹੇ ਆ ਬਈ।
ਨਹੀਂ ਇਹ ਲੱਖ ਰੁਪਏ ਦੀ।
ਗਾਹਾਂ ਵੀ ਸੂਣ ਵਾਲੀਆਂ ਆਪਾਂ ਦਿਖਾਵਾਂਗੇ ਜਦੋਂ ਨੇੜੇ ਹੋ ਗਈਆਂ ਮੱਝਾਂ, ਝੋਟੀਆਂ ਵੀ ਸੂਣ ਵਾਲੀਆਂ ਪਹਿਲਾਂ ਨਾ, ਤੇ ਵੀ ਚਲੋ ਚੰਗੇ ਭਰਾ ਨੇ ਜਿਹਨੇ ਸਾਂਭਣੀ ਆ ਬਈ ਰਮਨ ਦੁੱਧ ਦੇਖ ਹੁੰਦਾ ਸੇਵਾ ਦਾ, ਬਰੀਡ ਵੀ ਜ਼ਰੂਰੀ ਆ ਤੇ ਸੇਵਾ ਵੀ ਜ਼ਰੂਰੀ ਆ।
ਠੀਕ ਹੈ ਜੀ। ਹਾਂ, ਸਹੀ ਗੱਲ,
ਕੱਲੀ ਬਰੀਡ ਵੀ ਕੁਛ ਨਹੀਂ ਕਰਦੀ, ਕੱਲੀ ਸੇਵਾ ਵੀ ਕੁਛ ਨਹੀਂ ਕਰਦੀ।
ਸਹੀ ਗੱਲ ਹੈ।
ਹਾਂ, ਦੋਨੇ ਚੀਜ਼ਾਂ ਜ਼ਰੂਰੀ।
ਬਹੁਤ ਬਹੁਤ ਤੇਰਾ ਧੰਨਵਾਦ।
ਹਾਂ ਠੀਕ ਹੈ ਬਾਈ।
ਲਾਸਟ ਤੇ ਇੱਕ ਨੰਬਰ ਜ਼ਰੂਰ ਸੱਜਣਾ।
ਹਾਂਜੀ ਬਾਈ, ਤਿਹੱਤਰ ਚਾਰ ਸੌ ਨੌ ਚੌਵੀ ਤਿੰਨ ਤਿਹੱਤਰ, ਤਿਹੱਤਰ ਚਾਰ ਸੌ ਨੌ ਚੌਵੀ ਤਿੰਨ ਤਿਹੱਤਰ।
ਠੀਕ ਹੈ, ਠੀਕ ਹੈ।
ਹਾਂਜੀ
ਦੇਖ ਹਰਜੀਤ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ ਬਾਈ, ਹਾਂਜੀ ਬਾਈ। ਇੱਕ ਇਹਦੇ ਇਹਦੇ ਵੀ ਐਲ ਡੀ ਐਫ ਦਾ ਸਿਕੰਦਰ ਦਾ ਸੀਮਨ ਲੱਗਿਆ ਪਿਆ।
ਅੱਛਾ,
ਪਹਿਲਾਂ ਵੀ ਇਹ ਨਾ ਥੋੜਾ ਜਿਹਾ ਫੁੱਲ ਇਹਦੀ ਨਾਨੀ ਕਰਕੇ ਆ ਗਿਆ, ਨਹੀਂ ਆਪਾਂ ਤਾਂ ਲక్ష్ਮੀ ਡੈਰੀ ਵਾਲਿਆਂ ਤੇ ਕੋਈ ਸ਼ੱਕ ਨਹੀਂ ਸੀਮਨ ਤੇ।
ਨਹੀਂ ਫੁੱਲ ਤੈਨੂੰ ਮੈਂ ਦੱਸਦਾ, ਇਹ ਉਹਦੇ ਕਰਕੇ ਨਹੀਂ ਆਇਆ।
ਹਾਂ ਹਾਂ
ਮੈਂ ਦੱਸਦਾ ਤੇਰੀ ਮੱਝ ਦੇ ਵਿੱਚ ਕੀ ਹੈ। ਤੇਰੀ ਮੱਝ ਗ੍ਰੇਡਡ ਚ ਕਹਿ ਸਕਦਾ, ਠੀਕ ਹੈ ਨਾ, ਗ੍ਰੇਡਡ।
ਹਾਂ ਹਾਂ ਹੈ ਥੋੜੀ, ਹਾਂ
ਇਹਦੀ ਮੈਂ ਦੇਖੀ ਹੈ ਕੁਆਲਿਟੀ ਹੈ ਜਿਹੜੀ, ਪੂਛ ਵੀ ਦੇਖ ਲੈ ਚਿੱਟੀ ਆ, ਇਹਦੀ ਜੀਭ ਵੀ ਥੋੜੀ ਜੀ ਹੈਗੀ ਆ, ਗੁਲਾਬੀ ਆ, ਠੀਕ ਹੈ ਨਾ ਗੱਲ।
ਥੋੜੀ ਚਿੱਟੀ ਵੱਧ ਹੈਗੀ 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 ਆ, ਜੋ ਹੈਗਾ ਸਾਹਮਣੇ ਬਈ ਗੱਲ।
ਹਾਂ, ਇਹ ਚ ਕੋਈ
ਪਰ ਐਵੇਂ ਆਖੀਏ ਦੇਖੋ ਜੇ ਤਾਂ ਬੰਦਾ ਕੋਈ ਪਾਰਖੂ ਨਾ ਹੋਇਆ ਰਮਨ ਕਹਿਣਾ ਕੀ ਆ, ਜਿਵੇਂ ਮੱਝ ਆ, ਸਿੰਪਲ ਮੱਝ ਆ, ਕੋਈ ਇਹਦੇ ਚ ਛੇੜਛਾੜ ਨਹੀਂ, ਕੋਈ ਫਾਲਤੂ ਸਮਾਨ ਨਹੀਂ, ਜਮਾ ਨਾਰਮਲ ਮੱਝ ਆ।
ਹਾਂ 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 ਹਾਂ
ਇਹ ਲਿੱਸੀਆਂ ਤਾਂ ਅਸੀਂ ਸੈਲੇਜ ਦੀ ਵਰਤੋਂ ਕਰਦੇ ਸੀਗੇ ਪਾਉਣੇ ਆ, ਹੁਣ ਮਹੀਨਾ ਹੋ ਗਿਆ ਐਤਕੀ ਮੁੱਕ ਗਿਆ ਬਈ, ਉਹਦਾ ਕਰਕੇ ਥੋੜਾ ਲਿੱਸਾ ਪਾਣਾ ਸਹੀ ਆ, ਜਮਾ ਵਜਨ ਵੀ ਸਹੀ ਆ ਤੇ ਵਧੀਆ ਮੱਝ ਆ ਬਈ।
ਮੁੱਕ ਗਿਆ। ਨਹੀਂ ਮੈਨੂੰ ਤਾਂ ਨਹੀਂ ਲਿੱਸੀ ਲੱਗਦੀ ਕਿਸੇ ਪਾਸੇ। ਹੂੰ, ਚਲੋ ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ ਬਈ, ਹਾਂਜੀ ਬਈ ਰਮਨ।
ਲੋ ਵੀ ਮਿੱਤਰੋ, ਇਹ ਸੀ ਬਾਈ ਦਾ ਡੇਅਰੀ ਫਾਰਮ ਜਿਹੜਾ ਹੈਗਾ ਵੀ ਕਹਿੰਦੇ ਹੁੰਦੇ ਆ ਵੀ ਖੁੱਲਾ ਥਾਂ ਸ਼ਹਿਰ ਦੇ ਵਿੱਚ ਬਣਾਉਣਾ ਜਿਹੜਾ ਹੈਗਾ ਬਹੁਤ ਜ਼ਿਆਦਾ ਔਖਾ ਹੈਗਾ। ਤੇ ਹੁਣ ਤੁਸੀਂ ਦੱਸ ਦਿਓ ਹਨਾ। ਤੇ ਨਾਲੇ ਇੱਕ ਗੱਲ ਹੋਰ ਆ, ਹਰਜੀਤ ਜਿਹੜਾ ਹੈਗਾ ਗਵੰਡੀ ਆ ਗਿਆ ਭਾਈ, ਇੱਧਰ ਆ ਜਾ ਕਰ। ਇੱਕ ਆਹ ਬੰਦਾ ਆਉਂਦਾ, ਇਹ ਇਹਨਾਂ ਦੇ ਗਵੰਡੀ ਆ ਗਏ ਕਿ ਨਹੀਂ? ਠੀਕ ਹੈ, ਠੀਕ ਹੈ ਲੱਕੀ। ਹੋਰ ਅੱਛਾ, ਲੈ ਵੀ ਆਹ ਦੇਖ ਲਓ ਹਰਜੀਤ ਜਿਹੜਾ ਹੈਗਾ ਨਾ ਗਵਾਂਢੀ ਲੱਕੀ ਦਾ, ਕਿ ਨਹੀਂ ਲੱਕੀ?
ਬਿਲਕੁਲ।
ਤੇ ਲੱਕੀ ਦਾ ਜਿਹੜਾ ਹੈਗਾ ਕੰਮ ਮਤਲਬ ਵੱਡਾ ਨਾਮ ਆ ਜੇ ਗੱਲ ਕਰੀਏ ਹਰਜੀਤ ਕੁੱਤਿਆਂ ਦੇ ਵਿੱਚ
ਹਾਂ ਸਾਰੇ ਕਾਸੇ ਜੀ ਬਈ ਸਾਡੇ ਬਾਅਦ ਤਾਂ।
ਹਨਾ, ਸਾਰੇ ਕਾਸੇ ਚੀਜ਼ ਚੜਾਈ ਹੈ। ਹੈ ਗੋਲੂ ਜਾ ਹੁਣ ਸਾਂਗ ਦਾ,
ਕਿਵੇਂ ਲੱਗੀ ਸਾਡੇ ਭਰਾ ਦੀ ਮਿਹਨਤ ਵਾਲਾ ਦਾ ਦੱਸ।
ਤੂੰ ਦੱਸ ਕਿਵੇਂ?
ਮੈਂ ਤਾਂ ਮੇਰੇ ਤਾਂ ਕੋਲੇ, ਤੂੰ ਦੱਸ ਇੰਨੇ ਟਾਈਮ ਬਾਅਦ ਤੂੰ ਇੰਨੇ ਫੀਲਡ ਦੇ ਵਿੱਚ ਜਾਣਾ।
ਨਹੀਂ ਮੈਂ ਮੈਂ ਨਾ ਇਹੀ ਗੱਲ ਕਹਿ ਕੇ ਹਟਿਆ ਵੀ ਸ਼ਹਿਰਾਂ ਦੇ ਵਿੱਚ ਡੇਅਰੀ ਫਾਰਮ ਵਿਜ਼ਿਟ ਕਰੀਦੇ ਆ ਤੇ ਜਿਹੜੀ ਸਾਫ ਸਫਾਈ, ਬਰੀਡ ਤੇ ਮੱਝਾਂ ਜਿਹੜੀਆਂ ਹੈਗੀਆਂ ਕੋਈ ਲਿੱਸੀਆਂ ਨਹੀਂ।
ਬਹੁਤ ਮਿਹਨਤ ਕਰਦਾ ਰਮਨ ਵੀਰੇ, ਬਿਲਕੁਲ ਹਾਂ ਬਿਲਕੁਲ। ਕੋਈ ਮੈਂ ਸਾਰੀ ਨਾਲੇ ਸੀਮਨ ਤੇ ਸਭ ਤੇ ਟੌਪ ਦੀ ਬਰੀਡ ਦੇ ਕੰਮ ਕਰ ਰਿਹਾ ਇਸ ਟਾਈਮ।
ਠੀਕ ਹੈ,
ਮੈਨੂੰ ਵੀ ਜਦੋਂ ਮੈਂ ਆਇਆ ਨਾ ਪਹਿਲਾਂ, ਮੈਨੂੰ ਨਹੀਂ ਪਤਾ ਹੀ ਪਹਿਲਾਂ ਹੋ ਗਿਆ ਮੈਨੂੰ ਸਾਲ ਡੇਢ ਸਾਲ ਹੋ ਗਏ ਨਾ,
ਹਾਂ
ਹਾਂ ਬਈ।
ਮੈਨੂੰ ਜਿਹਨੇ ਦਿਖਾਇਆ ਤੇ ਮੈਂ ਮੰਨ ਗਿਆ। ਮੈਂ ਕਿਹਾ ਤੂੰ ਜਮਾ ਕੋਲੇ ਰਹਿ ਕੇ, ਮੈਂ ਤੂੰ ਬਠਿੰਡੇ ਸ਼ਹਿਰ ਦੇ ਵਿੱਚ ਰਹਿ ਕੇ ਤੂੰ ਇੰਨਾ ਉਹ ਕਰੀ ਜਾਂਦਾ ਤੇ ਇੱਕ ਪਿੰਡ 'ਚ ਵੀ ਨਹੀਂ ਕੋਈ ਕਰ ਸਕਦਾ।
ਹਾਂ, ਸਹੀ ਗੱਲ,
ਤੇ ਪਸ਼ੂ ਦੇਖ ਲੈ ਮਹਾਰਾਜ ਦੀ ਕਿਰਪਾ ਨਾਲ ਇੱਕ ਤੋਂ ਇੱਕ ਚੜ੍ਹਦਾ ਇਹਦੇ ਕੋਲ, ਤੇ ਮਿਹਨਤ ਵੀ ਸਾਰਾ ਪਰਿਵਾਰ ਇੰਨੀ ਕਰਦਾ ਨਾ ਬਾਈ ਤੈਨੂੰ ਦੱਸ ਨਹੀਂ ਸਕਦਾ।
ਚੜ੍ਹਦੇ ਚੜ, ਹਾਂ ਠੀਕ ਹੈ, ਹਾਂ
ਸਾਡੀ ਨਿੱਕੀ ਜਿਹੀ ਭਤੀਜੀ ਆ, ਤੂੰ ਦੇਖਿਆ ਕਰ
ਹੂੰ
ਅੱਛਾ, ਹਾਂ
ਉਹਦੀ ਵੀਡੀਓ ਪਾਉਂਦਾ ਹੁੰਦਾ ਹੈ।
ਕਿੱਧਰ ਗਈ ਮਾਤਾ ਭੇਜਿਓ?
ਤੇ ਬਾਕੀ ਮਾਤਾ ਵਰਗੇ ਆ ਸਾਰੇ ਬਹੁਤ ਜ਼ਿਆਦਾ ਸਟਰਗਲ ਕੀਤੀ ਹੈ ਇਹਨਾਂ ਨੇ, ਤੇ ਮਹਾਰਾਜ ਨੇ ਬਹੁਤ ਕੁਝ ਬਣਾਇਆ ਇਹਦੇ ਵਿੱਚੋਂ, ਤੈਨੂੰ ਦੱਸ ਨਹੀਂ ਸਕਦਾ।
ਹਾਂ ਸਟਰਗਲ। ਇੱਕ ਐਂ ਵੀ ਲੱਕੀ ਦੇਖ ਮਿਹਨਤ ਕਰਕੇ ਸਾਰਾ ਕੁਝ ਬਣਾਇਆ ਸ਼ਹਿਰ ਦੇ ਵਿੱਚ।
ਸਾਰਾ ਕੁਝ ਵੀਰੇ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਛੋਟੇ ਥਾਂ ਦੇਖ ਯਾਰ ਇੱਥੇ ਕਿੰਨਾ ਮਹਿੰਗਾ।
ਬਹੁਤ ਮਹਿੰਗਾ ਵੀਰੇ। ਜਿਸ ਥਾਂ ਤੇ ਤੂੰ ਇਸ ਥਾਂ ਤੇ ਖੜਾ ਨਾ ਵੀ ਗਜ਼ਾਂ ਦੇ ਹਜ਼ਾਰਾਂ 'ਚ ਹੀ ਹੈ ਵੀਰੇ।
ਹਾਂ
ਕੀ ਰੇਟ ਇੱਥੇ ਗਜ ਦਾ ਆਪਣੇ?
ਤੀਹ ਹਜ਼ਾਰ ਇਸ ਟਾਈਮ ਇੱਥੇ ਆ ਜਿਹੜਾ ਇਹਨੇ ਮਿਹਨਤ ਕਰਕੇ ਵੀਰੇ ਨਾਰ ਲਾਇਆ ਥਾਂ ਤੇ ਪਸ਼ੂਆਂ ਦੇ ਵਿੱਚੋਂ ਵੀਰੇ।
ਪਸ਼ੂਆਂ ਦੇ ਵਿੱਚ।
ਹਾਂ, ਇੰਨੀ ਮਿਹਨਤ ਕਰਦੇ ਬਾਈ।
ਹਾਂ, ਪੱਚੀ ਸਾਲ ਹੋ ਗਏ ਬਾਈ ਨੂੰ ਮਤਲਬ ਇਸ ਕੰਮ ਕਿਤੇ ਨਾਲ ਜੁੜੇ ਹੋਏ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਇਹਦੇ ਫਾਦਰ ਸਾਹਿਬ ਆ ਬਾਈ ਜੀ, ਉਹ ਬਹੁਤ ਮਿਹਨਤ ਕਰਦੇ, ਥੋੜੀ ਉਹਨਾਂ ਨੂੰ ਪ੍ਰੋਬਲਮ ਆ ਗਈ ਸੀ ਵਿਚਾਰਿਆਂ ਨੂੰ, ਪਰ ਹੁਣ ਵੀ ਐ ਹਿਸਾਬ ਲਾਓ ਜਦੋਂ ਮੈਨੂੰ ਬਾਜ਼ਾਰ 'ਚ ਟੱਕਰਦੇ ਆ, ਦੁੱਧ ਪਾਉਣ ਦੀ ਡਿਊਟੀ ਉਹਨਾਂ ਦੀ ਹੈ।
ਠੀਕ ਹੈ,
ਹਾਂ, ਇੱਕ ਉਹਨਾਂ ਦੀ ਬਾਂਹ ਨਹੀਂ ਕੰਮ ਕਰਦੀ, ਫਿਰ ਵੀ ਐ ਹਿਸਾਬ ਲਾ ਲਾ ਵੀ ਜਾ ਸਾਰਾ ਉਹਨਾਂ ਨੇ ਦੁੱਧ ਦਾ ਏੜਾ ਪੇਰਾ ਸਾਹਿਬ ਉਹਨਾਂ ਨੇ ਦੇਖਣਾ ਵੀਰੇ ਜਾ ਕੇ, ਇੰਨੀ ਮਿਹਨਤ ਕਰਦੇ।
ਠੀਕ ਹੈ।
ਬਾਕੀ ਇਹਨਾਂ ਨੇ ਤਾਂ ਘਰੇ ਕਰਨੀ ਕਰਨੀ ਹੈ ਵੀਰੇ।
ਤੇ ਲੱਕੀ, ਅੱਜ ਵਾਲੀ ਮੱਝ ਦਿਖਾ ਕੇ ਹਟਿਆ, ਕਿਵੇਂ ਲੱਗੀ ਤੈਨੂੰ ਮੱਝ?
ਜੀ ਵੀਰੇ ਜੀ,
ਇੱਕ ਨਾ ਜਦੋਂ ਬਾਈ ਲੱਕੀ ਆ ਗਿਆ ਤੇ ਤੇਰਾ ਮਨ ਤੈਨੂੰ ਕੋਈ ਪਤਾ ਲੱਗਿਆ ਮੱਝ ਚ
ਮੈਨੂੰ ਨਹੀਂ ਪਤਾ ਲੱਗਿਆ ਵੀ ਜੇ ਕੋਈ ਨੁਕਸ ਹੈਗਾ।
ਲੱਕੀ ਸਾਨੂੰ ਜਦੋਂ ਤੈਨੂੰ ਦੱਸਣਾ ਹੀ ਪੈਣਾ, ਇਹਦੇ ਆਹ ਸਿੰਗ ਦਾ ਨਾ ਪੋਪਲਾ ਲੱਥਾ
ਹਾਂ ਹਾਂ ਜੀ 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 ਠੀਕ ਹੈ।
ਕਿਹੜੇ ਦਾ?
ਆ ਇਸ ਦਾ,
ਅੱਛਾ, ਤੂੰ ਫਿਰ ਨੇੜੇ ਹੋ ਸਾਨੂੰ ਮਾੜਾ। ਲੱਕੀ, ਤੂੰ ਮੈਕ ਦੇ ਇਹ।
ਹਾਂ ਲਓ ਲਓ।
ਕਿਉਂਕਿ ਜਦੋਂ ਬਾਈ ਲੱਕੀ ਆ ਗਿਆ ਤਾਂ ਕੋਈ ਇਹਨਾਂ ਗੱਲਾਂ ਨਾਲ ਵਾਲੇ ਵੱਡੇ ਨਹੀਂ
ਅੱਛਾ,
ਹਾਂ,
ਹੁੰਦੇ, ਆਪਣਾ ਦੱਸਣਾ ਜ਼ਰੂਰੀ।
ਪਹਿਲਾਂ ਕਿਵੇਂ ਭੁੱਲ ਗਿਆ ਸੀ ਕਿ ਕਿਵੇਂ?
ਨਹੀਂ ਨਹੀਂ, ਤੇਰੇ ਨਾਲ ਗੱਲ ਕਰਨੀ ਤਾਂ ਸੀਗੀ, ਹੁਣ ਮੈਂ ਜੇ ਤੈਨੂੰ ਹੀ ਨਾ ਪਤਾ ਲੱਗਿਆ ਫਿਰ।
ਅੱਛਾ, ਨਾ ਤਾਂ ਕੋਈ ਗੱਲ ਹਾਂ ਨਹੀਂ, ਜਿਵੇਂ ਦੇਖ ਮੱਝ ਦੇਖ ਦੇਖ ਕੀ ਹੁੰਦਾ ਨਾ, ਸਾਡਾ ਧਿਆਨ ਮੋਬਾਈਲ ਕੰਨੀ।
ਹਾਂ ਨਹੀਂ, ਸਾਨੂੰ ਤਾਂ ਪਤਾ ਹੀ ਸੀ ਵੀ ਲੱਕੀ ਨੇ ਬਾਈ ਨੂੰ ਫੋਨ ਕਰਿਆ ਵੀ ਆਉਣਾ ਵੀ ਆ,
ਮੈਂ
ਹਾਂ,
ਪਤਾ ਕੀ ਆ, ਆਪਾਂ ਨੂੰ ਮੱਝ ਸਹੀ
ਤੇ ਪਹਿਲਾਂ ਵੀ ਬਾਈ ਨਾਲ ਗੱਲ। ਹਾਂ
ਅੱਛਾ, ਆਹ ਪੋਪਲਾ ਲਿਆ ਹੋਇਆ।
ਸਹੀ ਤਰੀਕੇ ਨਾਲ ਦੁੱਧ ਦਿੱਤੇ।
ਹਾਂ, ਇਹ ਪੋਪਲਾ ਲੱਥਾ ਪਿਆ, ਹੋਰ ਇਹਦੇ ਚ ਇੱਕ ਪੈਸੇ ਦੀ ਵੀ ਦਿੱਕਤ ਨਹੀਂ, ਬਾਈ ਖੜਾ।
ਠੀਕ ਹੈ, ਠੀਕ ਹੈ।
ਲੱਕੀ ਮੈਂ ਇਹਨਾਂ ਨੂੰ ਆਖਿਆ ਵੀ ਨਾਰਮਲ ਪੰਦਰਾਂ ਸੋਲਾਂ ਸੇਰ ਦੁੱਧ ਨਾਰਮਲ ਵੀ।
ਅੱਛਾ, ਇਹ ਹੁਣ ਵੈਸੇ ਲੈ ਕੇ ਹੁਣ ਚੜਾਇਆ ਹੋਇਆ ਵੀ ਉਦੋਂ ਬਾਅਦ।
ਹਾਂ ਇਹ ਹਾਂ ਇਹ ਕੋਈ ਇਹਦੇ ਚ ਦਿੱਕਤ ਨਹੀਂ ਸਿੰਗ ਚ ਇੱਕ ਪੈਸੇ ਦੀ ਵੀ, ਸੁੱਕਿਆ ਹੋਇਆ ਸਿੰਗ ਥੱਲੋਂ, ਉਹ ਪੋਪਲਾ ਹੈਗਾਗਾ ਆਪਾਂ।
ਠੀਕ ਹੈ ਗੱਲ, ਠੀਕ ਹੈ, ਠੀਕ ਠੀਕ ਹੈ ਹੈ ਵੀ ਚੜਿਆ ਹੋਇਆ।
ਹਾਂ ਜਿਹੜੀ ਚੀਜ਼ ਜੈਨੂਅਨ ਸਾਹਮਣੇ ਉਹ ਚੜਿਆ ਹੋਇਆ ਇਹਦੇ ਉੱਪਰ,
ਵੈਰੀ ਗੁੱਡ ਯਾਰ। ਨਹੀਂ ਨਹੀਂ, ਕੋਈ ਚੱਕਰ ਨਹੀਂ।
ਬਹੁਤ ਇਮਾਨਦਾਰ ਪਰਿਵਾਰ ਦੀ, ਕੋਈ ਐਸੀ ਗੱਲ ਨਹੀਂ, ਜਿਹਨੇ
ਹੂੰ,
ਫਿਰ ਕੱਲ ਨੂੰ ਕੋਈ
ਦੁੱਧ ਪੀਣ ਵਾਸਤੇ ਲੈ ਕੇ ਜਾਣੀ ਹੈ, ਜਿਹੜੀ ਇਹਨੇ ਗੱਲ ਕਹਿਤੀ ਉਹੀ ਨਿਕਲੂਗੀ।
ਠੀਕ ਹੈ ਗੱਲ।
ਹਾਂ ਹਾਂ,
ਨਹੀਂ, ਹੁਣ ਤਾਂ ਜਮਾ ਸਾਹਮਣੇ ਦੱਸ ਹੀ ਦਿੱਤਾ ਵੀ ਸਿੰਗ ਦੀ ਵੀ ਜਿਹੜੀ ਹੈਗੀ ਬਾਈ ਨੇ ਉਹ ਵੀ ਗੱਲ ਜਿਹੜੀ ਹੈਗੀ ਕਲੀਅਰ ਕਰਤੀ।
ਨਹੀਂ ਲੱਕੀ ਵਧੀਆ ਮੰਨ ਲਾ ਮੈਂ ਦੱਸਿਆ ਨਾ ਨੂੰ ਇਹ ਸਿਕੰਦਰ ਤੋਂ।
ਕਿਹੜੇ ਸੀਮਨ ਤੋਂ ਕੱਪੜਾ ਹੈ ਆਪਣਾ ਦੱਸ? ਸਿਕੰਦਰ ਤੋਂ।
ਹਾਂ
ਸਿਕੰਦਰ
ਓਕੇ, ਬਸ ਠੀਕ।
ਲੈ ਵੀ ਆਹ ਦੇਖ ਲਓ ਜਿਹੜੇ।
ਇਹ ਜਿਹੜੀ ਲੱਕੀ ਉੱਥੇ ਮੱਝ ਨਹੀਂ ਪਾਈ ਸੀ ਛੋਟੇ ਕੱਦ ਵਾਲੀ ਅਠਾਰਾਂ ਕਿਲੋ ਦੁੱਧ, ਉਹਦੇ ਚੋਂ।
ਉਹਦੀ ਬਲੱਡ ਚ
ਹਾਂ ਇਹ ਬਾਈ ਨੂੰ ਪਤਾ, ਪਹਿਲਾਂ ਵੀ ਅਸੀਂ ਥੋੜਾ ਜਿਹਾ ਬਸ ਡੈਡੀ ਕਰਕੇ ਰੋਕ ਗਿਆ ਸੀ ਕੰਮ।
ਠੀਕ ਹੈ। ਡੈਡੀ ਬਿਮਾਰ ਵਾਲਾ।
ਹੂੰ, ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂ ਠੀਕ ਹੈ।
ਤੇ ਲੋ ਵੀ ਇਹ ਤਾਂ ਸਿਉਣੇ ਦੇ ਧਾਗੇ ਵਾਲੀ ਗੱਲ ਹੋ ਗਈ ਹਨਾ, ਤੇ ਗੱਲਬਾਤ ਤੁਹਾਡੇ ਸਾਰੇ ਸਾਹਮਣੇ ਆ। ਵੀਡੀਓ ਲੰਮੀ ਹੁੰਦੀ ਆ ਸਾਡੀ ਤੇ ਚੌਦਾਂ ਮਿੰਟ ਹੋ ਗਏ। ਕਿਵੇਂ ਲੱਗਿਆ ਕੰਮ ਦੱਸਿਓ।